ਗੁਣ ਗਾਵਾਂ ਨਿਤ ਤੇਰੇ ਗੁਣ।
ਜਿਹੜਾ ਵੀ ਜੀਵ ਇਸ ਸਥਾਨ ਤੇ ਸ਼ਰਧਾ ਭਾਵਨਾ ਦੇ ਨਾਲ ਆਵੇਗਾ, ਇੱਕ ਮਨ ਚਿੱਤ ਹੋ ਕਰਕੇ ਸੰਨ ਵਿੱਚੋਂ ਲੰਘੇਗਾ, ਉਹਦੀ ਚੁਰਾਸੀ ਕੱਟੀ ਜਾਵੇਗੀ। ਇਹ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਸ ਸਥਾਨ ਨੂੰ ਵਰ ਦਿੱਤਾ ਕਿ ਸੰਨ ਬੀਚ ਨਰ ਜੋ ਲਖ ਜਾਵੇ ਸੋ ਨਰ ਜੰਮ ਕੇ ਪੰਥ ਨਾ ਪਾਵੇ। ਕਿ ਇੱਕ ਜਿਹੜਾ ਵੀ ਜੀਵ ਇਸ ਸਥਾਨ ਤੇ ਆਵੇਗਾ, ਸ਼ਰਧਾ ਭਾਵਨਾ ਦੇ ਨਾਲ ਸੰਨ ਵਿੱਚੋਂ ਦੀ ਲੰਘੇਗਾ, ਉਸ ਮਨੁੱਖ ਦੀ ਚੁਰਾਸੀ ਕੱਟੀ ਜਾਵੇਗੀ। ਇਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਇਸ ਸਥਾਨ ਨੂੰ ਵਰ ਦਿੱਤਾ ਜੀ।
ਬਿਨ ਅਵਰ ਨ ਜਾਣਾ ਮੇਰੇ ਸਾਹਿਬਾ।
ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ Gurdwara San Sahib ਬਾਸਰਕੇ ਗਿੱਲਾਂ, ਜ਼ਿਲ੍ਹਾ Amritsar ਦੇ ਵਿੱਚ ਇਹ ਪਾਵਨ ਅਤੇ ਮੁਕੱਦਸ ਸਥਾਨ ਸੁਸ਼ੋਭਿਤ ਹੈ, ਜਿਹੜਾ ਤੀਸਰੇ ਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਨਾਲ ਸੰਬੰਧਿਤ ਹੈ। ਇਸ ਜਦੋਂ ਇਤਿਹਾਸ ਦੀ ਗੱਲ ਕਰਦੇ ਆ ਇਸ ਪਾਵਨ ਮੁਕੱਦਸ ਸਥਾਨ ਦੀ, ਤਾਂ Baba Budha Sahib ਜੀ ਵੱਲੋਂ ਇੱਥੇ ਸੰਨ ਲਾਈ ਗਈ ਸੀ। ਕਿਸ ਤਰੀਕੇ ਨਾਲ ਸੰਨ ਲਾਉਣ ਦਾ ਸਬੱਬ ਬਣਿਆ, ਕਿਵੇਂ ਗੁਰੂ ਅਮਰਦਾਸ ਪਾਤਸ਼ਾਹ ਇੱਥੇ ਪਹੁੰਚੇ ਸਨ, ਆਓ ਇਤਿਹਾਸ ਵੀ ਜਾਣਦੇ ਹਾਂ ਤੇ ਨਾਲੇ ਦਰਸ਼ਨ ਕਰਦੇ ਹਾਂ Gurdwara San Sahib ਦੇ।
ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ, ਗੁਣ ਗਾਵਾਂ ਨਿਤ ਤੇਰੇ, ਗੁਣ ਗਾਵਾਂ ਨਿਤ ਤੇਰੇ, ਗੁਣ ਗਾਵਾਂ ਨਿਤ ਤੇਰੇ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ।
ਸੋ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਗਿਆਨੀ ਰਾਜਪਾਲ ਸਿੰਘ ਜੀ, ਜਿਹੜੇ ਇੱਥੇ ਬਤੌਰ ਗ੍ਰੰਥੀ ਸੇਵਾਵਾਂ ਨਿਭਾ ਰਹੇ ਨੇ। ਸੋ ਗੱਲਬਾਤ ਕਰਾਂਗੇ ਤੇ ਇਤਿਹਾਸ ਜਾਣਾਂਗੇ ਉਹਨਾਂ ਕੋਲੋਂ ਕਿ ਇਸ ਪਾਵਨ ਅਤੇ ਮੁਕੱਦਸ ਸਥਾਨ ਦਾ ਇਤਿਹਾਸ ਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਪਵਿੱਤਰ ਸਥਾਨ ਜੀ ਦਾ ਇਤਿਹਾਸ ਆਪ ਜੀ ਨੂੰ ਸੰਖੇਪ ਰੂਪ ਵਿੱਚ ਦੱਸਿਆ ਜਾਵੇਗਾ। ਇਹ ਪਵਿੱਤਰ ਸਥਾਨ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਚਰਨ ਛੋਹ ਪ੍ਰਾਪਤ ਹੈ ਜੀ। ਇਸ ਸਥਾਨ ਤੇ ਆਉਣ ਦਾ ਕਾਰਨ ਗੁਰੂ ਅਮਰਦਾਸ ਜੀ ਦਾ ਇਹ ਬਣਿਆ ਜੀ, ਜਦੋਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਦੂਸਰੇ ਪਾਤਸ਼ਾਹ Guru Angad Dev Ji ਦੀ ਮਹਾਰਾਜ ਜੀ ਦੀ ਖਡੂਰ ਸਾਹਿਬ ਤੇ ਬਾਰਾਂ ਸਾਲ ਧਰਤੀ ਤੇ ਸੇਵਾ ਕੀਤੀ ਹੈ। ਸੇਵਾ ਕਰਦਿਆਂ ਗੁਰੂ ਪਾਤਸ਼ਾਹ ਜੀ ਨੂੰ ਬਾਰਾਂ ਬਖਸ਼ਿਸ਼ਾਂ ਪ੍ਰਾਪਤ ਹੋਈਆਂ ਹਨ।
ਗੁਰੂ ਪਾਤਸ਼ਾਹ ਜੀ ਨੂੰ ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਜੀਆਂ ਨੇ ਗੁਰਤਾ ਗੱਦੀ ਦੇ ਕਰ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਭੇਜ ਦਿੱਤਾ। ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਤਖਤ ਤੇ ਬਿਰਾਜੇ ਸਨ, ਉੱਥੇ ਦੂਸਰੇ ਪਾਤਸ਼ਾਹ ਜੀ ਦੇ ਸੁਪੁੱਤਰ ਬਾਬਾ ਦਾਤੂ ਜੀ ਤੇ ਬਾਬਾ ਦਾਸੂ ਜੀ ਦੋਨੇ ਜਾਣੇ ਗਏ ਹਨ। ਗੁਰੂ ਅਮਰਦਾਸ ਮਹਾਰਾਜ ਜੀ ਤਖਤ ਤੇ ਬਿਰਾਜੇ ਸਨ। ਉਹਨਾਂ ਨੇ ਜਾ ਕਰਕੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਨਾਲ ਈਰਖਾ ਕੀਤੀ ਕਿ ਗੁਰਤਾ ਗੱਦੀ ਜਿਹੜੀ ਹੈ ਸਾਡੇ ਪਿਤਾ ਪੁਰਖੀ ਹੈ, ਇਸ ਗੱਦੀ ਤੇ ਬੈਠਣ ਦਾ ਸਾਡਾ ਹੱਕ ਬਣਦਾ। ਇਤਿਹਾਸ ਵਿੱਚ ਇਹ ਵੀ ਸਾਨੂੰ ਲਿਖਿਆ ਮਿਲਦਾ ਹੈ ਕਿ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਲੱਕ ਦੇ ਵਿੱਚ ਜਿਹੜੀ ਤਖਤ ਤੇ ਬੈਠਿਆ ਉਹਨਾਂ ਨੇ ਲੱਤ ਵੀ ਮਾਰੀ ਸੀ, ਪਰ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨਿਮਰਤਾ ਦੀ ਮੂਰਤ, ਉਹਨਾਂ ਨੇ ਹੱਥ ਜੋੜੇ ਤੇ ਕਹਿਣ ਲੱਗੇ ਕਿ ਆਪ ਜੀ ਗੁਰੂ ਦੇ ਪੁੱਤਰ ਹੋ, ਸਾਡੇ ਕੋਲੋਂ ਤੁਹਾਡਾ ਸਤਿਕਾਰ ਨਹੀਂ ਉੱਠ ਕੇ ਕੀਤਾ, ਕਿਤੇ ਆਪ ਜੀ ਦੇ ਕੋਮਲ ਚਰਨਾਂ ਨੂੰ ਸੱਟ ਨਾ ਵੱਜੀ ਹੋਵੇ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਨਿਮਰਤਾ ਦੀ ਮੂਰਤ ਈਰਖਾ ਤੋਂ ਦੂਰ ਰਹਿਣ ਕਰਕੇ ਫਿਰ ਇਸ ਸਥਾਨ ਤੇ ਗੁਰਦੁਆਰਾ San Sahib ਜੀ ਆਣ ਕਰਕੇ ਬਿਰਾਜ ਗਏ। ਇੱਥੇ ਇੱਕ ਸੰਗਤ ਜੀ ਕੱਚਾ ਕਮਰਾ ਹੁੰਦਾ ਸੀ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੈ। ਕਮਰੇ ਦੇ ਅੰਦਰ ਗੁਰੂ ਅਮਰਦਾਸ ਜੀ ਆਣ ਕਰਕੇ ਬਿਰਾਜ ਗਏ। ਦਰਵਾਜ਼ਾ ਉਹਨਾਂ ਨੇ ਮਾਰ ਲਿਆ ਸੀ ਤੇ ਲਿਖ ਕੇ ਲਾ ਦਿੱਤਾ ਕਿ ਕੋਈ ਵੀ ਆਣ ਕਰਕੇ ਕੋਈ ਵੀ ਸਿੱਖ ਆਵੇਗਾ ਤੇ ਦਰਵਾਜ਼ਾ ਨਾ ਖੋਲੇ। Baba Budha Sahib Ji ਨੂੰ ਬੇਨਤੀ ਕੀਤੀ ਸੰਗਤ ਨੇ ਕਿ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਦਰਸ਼ਨ ਨਹੀਂ ਹੋ ਰਹੇ, ਕਿਰਪਾ ਕਰੋ ਸਾਨੂੰ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਾਓ। Baba Budha Sahib Ji ਨੂੰ ਇਹ ਗੁਰੂ ਨਾਨਕ ਦੇਵ ਜੀ ਵੱਲੋਂ ਵਰ ਸੀ ਕਿ ਜਿੱਥੇ ਵੀ ਸਾਡੀ ਜੋਤ ਹੋਵੇਗੀ ਆਪ ਜੀ ਨੂੰ ਪਤਾ ਹੋਵੇਗਾ। Baba Budha Sahib Ji ਜਾਣੀ ਜਾਣ ਸਨ, ਉਹਨਾਂ ਨੇ ਆਪਾ ਨਹੀਂ ਜਨਾਇਆ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਘੋੜੀ ਗੋਇੰਦਵਾਲ ਸਾਹਿਬ ਤੋਂ ਛੱਡੀ। ਇਸ ਸਥਾਨ ਤੇ ਆਣ ਕਰਕੇ ਜਦੋਂ ਰੁਕੀ, ਬਾਬਾ ਬੁੱਢਾ ਸਾਹਿਬ ਜੀ ਜਾਣ ਗਏ ਕਿ ਮਹਾਰਾਜ ਕਮਰੇ ਦੇ ਅੰਦਰ ਹਨ। ਉਹਨਾਂ ਨੇ ਦੇਖਿਆ ਕਿ ਦਰਵਾਜ਼ਾ ਬੰਦ ਹੈ, ਉੱਤੇ ਸਤਿਗੁਰਾਂ ਨੇ ਲਿਖਿਆ ਕਿ ਕੋਈ ਵੀ ਦਰਵਾਜ਼ਾ ਨਾ ਖੋਲ੍ਹੇ। ਉਹਨਾਂ ਨੇ ਬੇਨਤੀ ਕੀਤੀ ਕਿ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ, ਉਹ ਆਪ ਜੀ ਦੇ ਦਰਸ਼ਨ ਕਰਨੇ ਹਨ, ਕਿਰਪਾ ਕਰੋ ਅਸੀਂ ਦਰਵਾਜ਼ਾ ਨਹੀਂ ਖੋਲ੍ਹਦੇ, ਸਾਨੂੰ ਇਸ ਕੱਚੇ ਕਮਰੇ ਨੂੰ ਸੰਨ ਲਾਉਣ ਦੀ ਆਗਿਆ ਦਿੱਤੀ ਜਾਵੇ। ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਬੇਨਤੀ ਕਰਕੇ ਉਸ ਕੱਚੇ ਕਮਰੇ ਨੂੰ ਸੰਨ ਲਾ ਕਰਕੇ, ਪਾੜ ਲਾ ਕਰਕੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਦਰਸ਼ਨ ਕੀਤੇ, ਸੰਗਤਾਂ ਨੂੰ ਦਰਸ਼ਨ ਕਰਵਾਏ ਤੇ ਗੁਰੂ ਅਮਰਦਾਸ ਜੀ ਕਹਿਣ ਲੱਗੇ ਕਿ ਬਾਬਾ ਜੀ ਅਸੀਂ ਹੁਕਮ ਕੀਤਾ ਸੀ ਕਿ ਦਰਵਾਜ਼ਾ ਨਹੀਂ ਖੋਲ੍ਹਣਾ, ਤੇ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ ਕਿ ਸਤਿਗੁਰੂ ਜੀ ਆਪ ਜੀ ਦੇ ਬਚਨ ਅਟਲ ਹਨ, ਅਸੀਂ ਦਰਵਾਜ਼ਾ ਨਹੀਂ ਖੋਲ੍ਹਿਆ।
ਅਸੀਂ ਸੰਨ ਲਾ ਕਰਕੇ ਆਪ ਜੀ ਦੇ ਦਰਸ਼ਨ ਕੀਤੇ ਹਨ, ਕਿਰਪਾ ਕਰੋ ਸੰਗਤ ਨੂੰ ਉਪਦੇਸ਼ ਬਖਸ਼ੋ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਫਿਰ ਕਿਰਪਾ ਕੀਤੀ ਕਿ ਬਾਬਾ ਬੁੱਢਾ ਸਾਹਿਬ ਜੀਓ, ਆਪ ਜੀ ਨੇ ਜਿਹੜੀ ਸੰਨ ਲਾਈ ਹੈ, ਆਉਣ ਵਾਲੇ ਕਲਯੁਗੀ ਜੀਵਾਂ ਦਾ ਉਧਾਰ ਘਰ ਹੋਵੇਗੀ। ਜਿਹੜਾ ਵੀ ਜੀਵ ਇਸ ਸਥਾਨ ਤੇ ਸ਼ਰਧਾ ਭਾਵਨਾ ਦੇ ਨਾਲ ਆਵੇਗਾ, ਇੱਕ ਮਨ ਚਿੱਤ ਹੋ ਕਰਕੇ ਸੰਨ ਵਿੱਚੋਂ ਲੰਘੇਗਾ, ਉਹਦੀ ਚੁਰਾਸੀ ਕੱਟੀ ਜਾਵੇਗੀ। ਇਹ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਸ ਸਥਾਨ ਨੂੰ ਵਰ ਦਿੱਤਾ ਕਿ ਸੰਨ ਬੀਚ ਨਰ ਜੋ ਲਖ ਜਾਵੇ ਸੋ ਨਰ ਜੰਮ ਕੇ ਪੰਥ ਨਾ ਪਾਵੇ, ਕਿ ਇੱਕ ਜਿਹੜਾ ਵੀ ਜੀਵ ਇਸ ਸਥਾਨ ਤੇ ਆਵੇਗਾ, ਸ਼ਰਧਾ ਭਾਵਨਾ ਦੇ ਨਾਲ ਸੰਨ ਵਿੱਚੋਂ ਦੀ ਲੰਘੇਗਾ, ਉਸ ਮਨੁੱਖ ਦੀ ਚੁਰਾਸੀ ਕੱਟੀ ਜਾਵੇਗੀ। ਇਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਇਸ ਸਥਾਨ ਨੂੰ ਵਰ ਦਿੱਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਸਰਵਣ ਕਰ ਰਹੇ ਸੀ Gurdwara San Sahib ਜੀ ਦਾ ਇਤਿਹਾਸ, ਜਿਸ ਤੋਂ ਬਾਖੂਬੀ ਉਹਨਾਂ ਨੇ ਜਾਣੂ ਕਰਵਾਇਆ ਕਿ ਇਸ ਪਾਵਨ ਅਤੇ ਮੁਕੱਦਸ ਸਥਾਨ ਦੇ ਵਿੱਚ ਅੱਜ ਜੋ ਵੀ ਸ਼ਰਧਾਲੂ ਨਤਮਸਤਕ ਹੋਣ ਦੇ ਲਈ ਪਹੁੰਚਦਾ, ਉਸ ਦੀਆਂ ਆਸਾਂ ਮੁਰਾਦਾਂ ਜਿਹੜੀਆਂ ਨੇ ਉਹ ਪੂਰੀਆਂ ਹੁੰਦੀਆਂ ਨੇ। ਮਨਪ੍ਰੀਤ ਸਿੰਘ ਆਜ਼ਾਦ ਦੇ ਨਾਲ ਸੁਰਿੰਦਰਪਾਲ ਸਿੰਘ ਗੁਰਪਾਲ, Amritsar.